ਮੁਰਦਾਬਾਦ! ਵਾਈਸ ਚਾਂਸਲਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਇਹਨੂੰ ਵੀ ਜ਼ਬਰਦਸਤੀ ਉਹਨਾਂ ਨੇ ਫੜ ਕੇ ਯੂਨੀਵਰਸਿਟੀ ਚੌਂਕੀ ਦੇ ਵਿੱਚ 4 ਘੰਟੇ ਬਹਾਇਆ ਤੇ ਹੁਣ ਸਾਨੂੰ ਛੱਡਿਆ ਗਿਆ।
ਤੱਕ ਕੀ ਧੱਕਾ ਮੁੱਕੀ ਵੀ ਕੀਤੀ ਗਈ, ਥੱਪੜ ਲਾਏ ਗਏ ਹੈਗੇ ਆ ਉਹਨਾਂ ਦੇ। ਤੇ ਇਹਨਾਂ ਦਾ ਰਵੱਈਆ ਸਿੰਪਲ ਇਹ ਸੀਗਾ ਵੀ ਇਹ ਕਿੰਨਾ ਵੀ ਫੋਰਸ ਯੂਜ਼ ਕਰਨ, ਇਹ ਕਿੰਨਾ ਮੈਂਟਲ ਟੌਰਚਰ ਕਰਨ, ਬਸ ਇਹਨਾਂ ਨੇ ਇੱਕ ਜਿਹੜਾ ਪ੍ਰੋਟੈਸਟ ਆ ਉਹ ਹੋਣ ਤੋਂ ਰੋਕਣਾ ਹੈਗਾ, ਉਹਨੂੰ ਸਿਰੇ ਨਹੀਂ ਚੜ੍ਹਨ ਦੇਣਾ।
ਕੀ ਕਹਿਣਾ ਚਾਹੁੰਦੇ ਇਹਨਾਂ ਨੂੰ ਵੀ ਇਹ ਜਿੰਨਾ ਮਰਜ਼ੀ ਧੱਕਾ ਕਰ ਲੈਣ, ਥੱਪੜ ਵੀ ਅੱਜ ਸਾਡੇ ਸਾਥੀਆਂ ਦੇ ਵਿੱਚ ਮਾਰੇ ਗਏ ਨੇ, ਇਹ ਡਾਂਗਾਂ ਚਲਾ ਲੈਣ, ਇਹ ਰੋਕ ਨਹੀਂ ਸਕਣਗੇ। ਪੰਜਾਬ ਯੂਨੀਵਰਸਿਟੀ ਆ ਤੇ ਇੱਥੋਂ ਦਾ ਇਤਿਹਾਸ ਰਿਹਾ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਕਰਨ ਮਾਨ ਤੇ ਹੁਣ ਅਸੀਂ ਪੰਜਾਬ ਯੂਨੀਵਰਸਿਟੀ ਖੜ੍ਹੇ ਹਾਂ, ਜਿੱਥੇ ਕਿ BC office ਤੇ ਪਿਛਲੇ ਕਾਫੀ ਲੰਬੇ ਸਮੇਂ ਤੋਂ, ਤਕਰੀਬਨ 62-63 ਦਿਨ ਹੋ ਚੁੱਕੇ ਆ, ਸੈਨੇਟ ਦੀਆਂ ਇਲੈਕਸ਼ਨਾਂ ਨੂੰ ਲੈ ਕੇ ਇੱਕ ਪ੍ਰੋਟੈਸਟ ਚੱਲ ਰਿਹਾ ਹੈ। ਤੇ ਸਟੂਡੈਂਟਾਂ ਦੀ ਇਹ ਮੰਗ ਹੈ ਕਿ ਸੈਨੇਟ ਦਾ ਜਿਹੜਾ ਸਟਰਕਚਰ ਹੈ, ਜਿਹੜਾ ਢਾਂਚਾ ਪਹਿਲਾਂ ਤੋਂ ਯੂਨੀਵਰਸਿਟੀ ਦੇ ਵਿੱਚ ਚੱਲਿਆ ਆ ਰਿਹਾ ਹੈ, ਉਹਨੂੰ ਉਵੇਂ ਹੀ ਬਰਕਰਾਰ ਰੱਖਿਆ ਜਾਵੇ, ਪਰ ਅਥਾਰਟੀ ਇਹ ਨਹੀਂ ਚਾਹੁੰਦੀ। ਪਹਿਲਾਂ ਵੀ ਸਟੂਡੈਂਟਾਂ ਦੇ ਉੱਪਰ ਡਾਂਗ ਵੀ ਚਲਾਈ ਗਈ, ਧਰਨੇ ਨੂੰ ਕਮਜ਼ੋਰ ਕਰਨ ਦੀਆਂ ਵੀ ਕੋਸ਼ਿਸ਼ਾਂ ਕੀਤੀਆਂ ਗਈਆਂ, ਪਰ ਉਹ ਆਪਣੀਆਂ ਕੋਸ਼ਿਸ਼ਾਂ ਦੇ ਵਿੱਚ ਨਾਕਾਮਯਾਬ ਰਹੇ। ਤੇ ਅੱਜ ਯੂਨੀਵਰਸਿਟੀ ਦੇ ਵਿੱਚ ਅਲੂਮੀਨਾਈ ਮੀਟ ਹੋਣ ਕਰਕੇ ਸਾਡੇ ਇੰਡੀਆ ਦੇ ਵਾਈਸ ਪ੍ਰੈਜ਼ੀਡੈਂਟ ਨੇ ਇੱਥੇ ਆਉਣਾ ਸੀ ਤੇ ਸਟੂਡੈਂਟਾਂ ਨੇ ਅਥਾਰਟੀ ਅੱਗੇ ਮੰਗ ਰੱਖੀ ਕਿ ਸਾਨੂੰ ਉਹਨਾਂ ਨਾਲ ਮਿਲਵਾਇਆ ਜਾਵੇ ਤਾਂ ਕਿ ਅਸੀਂ ਆਪਣੀ ਗੱਲਬਾਤ ਉਹਨਾਂ ਅੱਗੇ ਰੱਖ ਸਕੀਏ ਤੇ ਜਿਹੜਾ ਇਹ ਮਸਲੇ ਦਾ ਕੋਈ ਹੱਲ ਆ ਉਹ ਕੱਢਿਆ ਜਾਵੇ। ਪਰ BC ma'am ਨੇ ਇੰਨੇ ਗੰਦੇ ਤਰੀਕੇ ਨਾਲ ਉਸ ਚੀਜ਼ ਨੂੰ ਇਗਨੋਰ ਕੀਤਾ ਤੇ ਸਟੂਡੈਂਟਾਂ ਨੂੰ ਇਹ ਵੀ ਕਿਹਾ ਕਿ ਤੁਹਾਡੀ ਔਕਾਤ ਕੀ ਆ ਸਾਡੇ ਨਾਲ ਗੱਲ ਕਰਨ ਦੀ। ਤਾਂ ਫਿਰ ਸਟੂਡੈਂਟਾਂ ਨੇ ਵੀ ਉੱਥੋਂ ਰੋਸ ਦੇ ਵਿੱਚ ਆ ਕੇ ਇਹ ਇੱਕ ਤਰੀਕਾ ਅਪਣਾਇਆ ਕਿ ਜੇ ਤੁਹਾਨੂੰ ਸਿੱਧੇ ਤਰੀਕੇ ਨਾਲ ਤੁਸੀਂ ਸਾਨੂੰ ਗੱਲ ਨਹੀਂ ਕਰਨ ਦੇ ਰਹੇ, ਤਾਂ ਅਸੀਂ ਉਹਨਾਂ ਦਾ ਪੁਤਲਾ ਫੂਕ ਕੇ ਜਿਹੜਾ ਰੋਸ ਮਾਰਚ ਆ ਉਹ ਕਰਾਂਗੇ। ਤੇ ਅਥਾਰਟੀ ਨੂੰ ਫਿਰ ਇਹ ਵੀ ਗੱਲ ਹਜਮ ਨਹੀਂ ਹੋਈ ਤੇ ਇਹਨੂੰ ਰੋਕਣ ਵਾਸਤੇ, ਇਸ ਪ੍ਰੋਟੈਸਟ ਨੂੰ ਕਮਜ਼ੋਰ ਕਰਨ ਵਾਸਤੇ ਵੱਖ-ਵੱਖ ਥਾਵਾਂ ਤੋਂ, ਯੂਨੀਵਰਸਿਟੀਆਂ ਚੋਂ, ਯੂਨੀਵਰਸਿਟੀ ਦੇ ਵਿੱਚੋਂ ਕਈ ਥਾਵਾਂ ਤੋਂ ਸਟੂਡੈਂਟਾਂ ਨੂੰ ਫੜ ਕੇ ਡਿਟੇਨ ਕੀਤਾ ਗਿਆ, ਕਈਆਂ ਨੂੰ ਵੱਖ-ਵੱਖ ਚੌਂਕੀਆਂ 'ਚ ਰੱਖਿਆ ਗਿਆ, ਥਾਣਿਆਂ 'ਚ ਲਿਜਾਇਆ ਗਿਆ ਤੇ ਕਈ ਸਟੂਡੈਂਟਾਂ ਨੂੰ ਉਹਨਾਂ ਦੇ ਡਿਪਾਰਟਮੈਂਟਾਂ ਦੇ ਵਿੱਚ ਹੀ ਬੰਦ ਕਰਕੇ ਬਿਠਾਇਆ ਗਿਆ ਤਾਂ ਕਿ ਜਿਹੜਾ ਰੋਸ ਪ੍ਰਦਰਸ਼ਨ ਉਹ ਨਾ ਕਰ ਸਕਣ। ਪਰ ਫਿਰ ਵੀ ਵਿਦਿਆਰਥੀ ਇਹਦੇ 'ਚ ਸਫਲ ਰਹੇ ਨੇ। ਪੁਤਲਾ ਜਿਹੜਾ ਜੋ ਸੈਂਟਰ ਤੇ ਫੂਕਿਆ ਗਿਆ। ਤੇ ਜੇ ਮੈਂ ਆਪਣੀ ਵੀ ਗੱਲ ਕਰਾਂ ਤਾਂ ਸੁਬਾਹ ਜਦੋਂ ਮੈਂ ਇੱਥੇ ਧਰਨੇ ਤੇ ਪਹੁੰਚ ਰਿਹਾ ਸੀ ਤਾਂ ਮੈਨੂੰ ਵੀ ਰਸਤੇ ਦੇ ਵਿੱਚੋਂ ਫੜ ਕੇ ਡਿਟੇਨ ਕੀਤਾ ਗਿਆ। ਯੂਨੀਵਰਸਿਟੀ ਦੀ ਚੌਂਕੀ 'ਚ ਉਹਨਾਂ ਨੇ 3-4 ਘੰਟੇ ਬਹਾ ਕੇ ਰੱਖਿਆ, ਜਦੋਂ ਕਿ ਮੈਂ ਉਹਨਾਂ ਨੂੰ ਇਹ ਵੀ ਕਿਹਾ ਸੀ ਕਿ ਮੈਂ ਐਜ਼ ਅ ਮੀਡੀਆ ਪਰਸਨ ਉਸ ਚੀਜ਼ ਨੂੰ ਕਵਰ ਕਰਨ ਜਾ ਰਿਹਾ, ਪਰ ਉਹਨਾਂ ਦਾ ਰਵੱਈਆ ਇਦਾਂ ਦਾ ਹੋ ਗਿਆ ਵੀ ਕੋਈ ਵੀ ਉਹਨਾਂ ਨੂੰ ਨਾ ਤਾਂ ਇਹ ਚੀਜ਼ ਨੂੰ ਕਵਰ ਕਰਦਾ ਚੰਗਾ ਲੱਗਦਾ, ਨਾ ਕੋਈ ਪ੍ਰੋਟੈਸਟ ਕਰਦਾ ਚੰਗਾ ਲੱਗਦਾ, ਨਾ ਕੋਈ ਆਪਣੀ ਗੱਲ ਰੱਖਦਾ ਚੰਗਾ ਲੱਗਦਾ। ਤੇ ਮੈਨੂੰ ਵੀ ਜ਼ਬਰਦਸਤੀ ਉਹਨਾਂ ਨੇ ਫੜ ਕੇ ਯੂਨੀਵਰਸਿਟੀ ਚੌਂਕੀ ਦੇ ਵਿੱਚ 4 ਘੰਟੇ ਬਹਾਇਆ ਤੇ ਹੁਣ ਸਾਨੂੰ ਛੱਡਿਆ ਗਿਆ। ਤੇ ਮੇਰੇ ਨਾਲ ਸੋਪੂ ਤੋਂ ਬਾਈ ਨਵਪ੍ਰੀਤ ਸੀ, ਜਿਹੜੀ ਕਿ ਇਸ ਸੈਨੇਟ ਲਈ ਚੱਲ ਰਹੇ ਧਰਨੇ ਦੀ ਪੰਜ ਮੈਂਬਰੀ ਕਮੇਟੀ ਦੇ ਮੈਂਬਰ ਵੀ ਨੇ, ਉਹਦੇ ਵਿੱਚੋਂ ਸ਼ਾਮਲ ਨੇ, ਉਹ ਵੀ ਮੇਰੇ ਨਾਲ ਸੀ, ਉਹਨਾਂ ਨੂੰ ਵੀ ਫੜ ਕੇ ਉੱਥੇ ਬਹਾਇਆ ਗਿਆ, ਡਿਟੇਨ ਕੀਤਾ ਗਿਆ। ਤੇ ਹੁਣ ਅਸੀਂ ਬਾਈ ਨਵਪ੍ਰੀਤ ਨੂੰ ਇਹ ਪੁੱਛਾਂਗੇ ਕਿ ਐਦਾਂ ਦਾ ਜਿਹੜਾ ਰਵੱਈਆ ਉਹ ਅਥਾਰਟੀ ਵੱਲੋਂ ਕਿਉਂ ਅਪਣਾਇਆ ਜਾਂਦਾ ਜਾਂ ਇਹ ਵਿਦਿਆਰਥੀਆਂ ਤੋਂ ਇੰਨਾ ਜ਼ਿਆਦਾ ਕਿਉਂ ਡਰੇ ਹੋਏ ਨੇ ਕਿ ਇਹਨਾਂ ਨੂੰ ਐਦਾਂ ਦੇ ਐਕਸ਼ਨ ਲੈਣ ਤੇ ਜਿਹੜਾ ਇਹ ਮਜਬੂਰ ਹੁੰਦੇ ਨੇ? ਬਈ ਨਵਪ੍ਰੀਤ, ਕੀ ਕਹਿਣਾ ਚਾਹੋਗੇ ਤੁਸੀਂ?
ਦੇਖੋ ਜੀ, ਇਹਨਾਂ ਦਾ ਰਵੱਈਆ ਬੱਚਿਆਂ ਨੂੰ ਡਰਾਉਣ ਦਾ ਸ਼ੁਰੂ ਤੋਂ ਹੀ ਆਹੀ ਗੱਲਾਂ ਕਰਕੇ ਰਿਹਾ ਹੈਗਾ ਕਿ ਇਹਨਾਂ ਕੋਲੇ ਜਰੀਆ ਹੀ ਇੱਕ ਹੈ। ਇਹ ਆਪਾਂ ਰਵੱਈਆ ਅਥਾਰਟੀ ਦਾ ਨਹੀਂ ਦੇਖ ਸਕਦੇ, ਇਹ ਰਵੱਈਆ ਪੂਰੇ ਦੇਸ਼ ਦੀ ਪੋਲਿਟਿਕਸ ਦਾ ਹੀ ਇਹ ਹੈਗਾ ਗਾ। ਜਦੋਂ ਕੋਈ ਸਰਕਾਰ ਖਿਲਾਫ ਬੋਲਦਾ ਗਾ, ਇਹਨਾਂ ਕੋਲੇ ਸਭ ਤੋਂ ਵੱਡਾ ਜਰੀਆ ਈਡੀ ਤੇ ਐਨਆਈਏ ਆ। ਕਿਸੇ ਦੇ ਘਰੇ ਰੇਡ ਮਰਵਾ ਦੇਣਾ, ਬੱਚਿਆਂ ਨੂੰ ਚੁਕਾ ਦੇਣਾ। ਜਿਵੇਂ ਪਿਛਲੇ ਦਿਨ ਹੀ ਬੀਤੇ ਹੈਗੇ ਆ, ਆਪਣੇ ਪੰਜਾਬ 'ਚ ਕਈ ਸਟੂਡੈਂਟ ਲੀਡਰਾਂ ਦੇ ਘਰੇ ਰੇਡਾਂ ਵੀ ਪਈਆਂ ਐਨਆਈਏ ਦੀਆਂ, ਤੇ ਉਹੀ ਰਵੱਈਆ ਹੁਣ ਇਹਨਾਂ ਨੇ ਇੱਥੇ ਅੱਜ ਬੱਚਿਆਂ ਤੇ ਅਪਣਾਇਆ ਹੈਗਾ ਗਾ। ਅਸੀਂ ਕਾਲ ਦਿੱਤੀ ਸੀ ਅੱਜ ਪੁਤਲਾ ਫੂਕਣ ਦੀ ਵਾਈਸ ਪ੍ਰੈਜ਼ੀਡੈਂਟ ਦਾ, ਤਾਂ ਕਾਲ ਦੇ ਮੁਤਾਬਿਕ ਬੱਚੇ ਸਾਰੇ ਇਕੱਠੇ ਹੋ ਰਹੇ ਸੀਗੇ। ਤਾਂ ਜਿਵੇਂ ਕਿ ਆਪਾਂ ਵੀ ਰਸਤੇ 'ਚ ਆ ਰਹੇ ਸੀਗੇ, ਤਾਂ ਧਰਨੇ ਤੇ ਪਹੁੰਚਣ ਤੋਂ ਪਹਿਲਾਂ ਹੀ ਰਸਤੇ ਵਿੱਚੋਂ ਸਾਨੂੰ ਡਿਟੇਨ ਕੀਤਾ ਗਿਆ ਗਾ। ਕੁਝ ਬੱਚਿਆਂ ਨੂੰ ਧਮਕਾਇਆ ਗਿਆ ਤੇ ਕੁਝ ਬੱਚਿਆਂ ਦੇ ਇੱਥੋਂ ਤੱਕ ਕਿ ਧੱਕਾ ਮੁੱਕੀ ਵੀ ਕੀਤੀ ਗਈ, ਥੱਪੜ ਲਾਏ ਗਏ ਹੈਗੇ ਆ ਉਹਨਾਂ ਦੇ। ਤੇ ਇਹਨਾਂ ਦਾ ਰਵੱਈਆ ਸਿੰਪਲ ਇਹ ਸੀਗਾ ਵੀ ਇਹ ਕਿੰਨਾ ਵੀ ਫੋਰਸ ਯੂਜ਼ ਕਰਨ, ਇਹ ਕਿੰਨਾ ਮੈਂਟਲ ਟੌਰਚਰ ਕਰਨ, ਬਸ ਇਹਨਾਂ ਨੇ ਇੱਕ ਜਿਹੜਾ ਪ੍ਰੋਟੈਸਟ ਆ ਉਹ ਹੋਣ ਤੋਂ ਰੋਕਣਾ ਹੈਗਾ ਗਾ, ਉਹਨੂੰ ਸਿਰੇ ਨਹੀਂ ਚੜ੍ਹਨ ਦੇਣਾ। ਸਿੰਪਲ ਇਹਨਾਂ ਦਾ ਇਹੀ ਰਵੱਈਆ ਰਹਿੰਦਾ ਗਾ।
ਸੋ ਦੋਸਤੋ, ਅਸੀਂ ਆਪਣੇ ਵੱਲੋਂ ਵੀ ਇਹ ਦੱਸ ਦੇਣਾ ਚਾਹੁੰਦੇ ਹਾਂ ਕਿ ਇਹ ਧੱਕੇ ਨਾਲ ਨਾ ਤਾਂ ਇਹ ਪ੍ਰੋਟੈਸਟ ਨੂੰ ਦਬਾ ਸਕਦੇ ਆ, ਨਾ ਖਤਮ ਕਰ ਸਕਦੇ ਆ। ਮਤਲਬ ਇੱਥੋਂ ਤੱਕ ਗਿਰ ਜਾਣਾ ਕਿ ਕਿਸੇ ਨੂੰ ਉਹਦੀ ਕਵਰੇਜ ਕਰਨ ਤੋਂ ਵੀ ਰੋਕਿਆ ਜਾ ਰਿਹਾ। ਚਲੋ ਤੁਸੀਂ ਉਹਨਾਂ ਤੇ ਉਹ ਕਰ ਰਹੇ ਹੋ ਹਨਾ, ਜਿਹੜੇ ਬੱਚੇ ਉੱਥੇ ਪ੍ਰੋਟੈਸਟ ਕਰ ਰਹੇ ਆ ਜਾਂ ਪੁਤਲਾ ਫੂਕ ਰਹੇ ਆ। ਮਤਲਬ ਮੈਂ ਉਹਨਾਂ ਨੂੰ ਇਹ ਵੀ ਦੱਸਿਆ ਕਿ ਮੈਂ ਐਜ਼ ਅ ਕਵਰੇਜ ਕਰਨ ਲਈ ਉੱਥੇ ਜਾ ਰਿਹਾ, ਪਰ ਫਿਰ ਵੀ ਉਹਨਾਂ ਨੇ ਰੋਕਿਆ ਗਿਆ। ਤੇ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਇਹਨਾਂ ਨੂੰ ਵੀ ਇਹ ਜਿੰਨਾ ਮਰਜ਼ੀ ਧੱਕਾ ਕਰ ਲੈਣ, ਥੱਪੜ ਵੀ ਅੱਜ ਸਾਡੇ ਸਾਥੀਆਂ ਦੇ ਵਿੱਚ ਮਾਰੇ ਗਏ ਨੇ, ਇਹ ਡਾਂਗਾਂ ਚਲਾ ਲੈਣ, ਇਹ ਰੋਕ ਨਹੀਂ ਸਕਣਗੇ। ਪੰਜਾਬ ਯੂਨੀਵਰਸਿਟੀ ਆ ਤੇ ਇੱਥੋਂ ਦਾ ਇਤਿਹਾਸ ਰਿਹਾ, ਬਹੁਤ ਵੀਸੀ ਇਦਾਂ ਦੇ ਆਏ ਤੇ ਚਲੇ ਗਏ, ਬਹੁਤ ਬੰਦੇ ਅਥਾਰਟੀ 'ਚ ਆਏ ਤੇ ਚਲੇ ਗਏ। ਇੱਥੇ ਸਟੂਡੈਂਟਾਂ ਦੇ ਪੱਖਾਂ ਦੀ ਹੀ ਗੱਲ ਹੁੰਦੀ ਸੀ ਤੇ ਸਟੂਡੈਂਟਾਂ ਦੇ ਪੱਖ ਹੀ ਆ ਜਿਹੜੇ ਉਹ ਅੱਗੇ ਰਹਿਣਗੇ। ਇਹ ਹੁਣ ਧਰਨਾ ਕਦੋਂ ਤੱਕ ਚੱਲੂਗਾ ਜਾਂ ਕਦੋਂ ਤੱਕ ਨਹੀਂ ਚੱਲੂਗਾ, ਇਹ ਅਸੀਂ ਨਹੀਂ ਜਾਣਦੇ, ਅਥਾਰਟੀ ਜਾਣਦੀ ਹੈ। ਤੇ ਸਟੂਡੈਂਟਾਂ ਦਾ ਸਾਰਿਆਂ ਦਾ ਇਹੀ ਕਹਿਣਾ ਕਿ ਜਦੋਂ ਤੱਕ ਇਹ ਸਾਡਾ ਮਸਲਾ ਨਹੀਂ ਹੱਲ ਕੀਤਾ ਜਾਂਦਾ, ਅਸੀਂ ਇਸੇ ਤਰ੍ਹਾਂ ਹੀ ਲੜਦੇ ਰਵਾਂਗੇ। ਧੰਨਵਾਦ।